ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਸੁੱਖ ਰਤੀ ਦੇ ਦੋਸਤ ਕੀਰਤ ਦੀ ਇੱਕ ਕਾਲ ਰਿਕਾਰਡਿੰਗ ਵਾਇਰਲ ਹੁੰਦੀ ਪਈ ਸੀ, ਜਿਹਦੇ ਵਿੱਚ ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਰੇ ਬਹੁਤ ਗਲਤ ਬੋਲਦਾ ਪਿਆ ਹੁੰਦਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਹਾ ਸੀਗਾ ਕਿ ਮੈਂ ਮੁੰਬਈ ਜਾਊਂਗਾ ਤੇ ਸੁੱਖ ਰਤੀ ਤੇ ਕੀਰਤ ਨੂੰ ਚੰਗੀ ਤਰ੍ਹਾਂ ਸਮਝਾ ਕੇ ਆਊਂਗਾ। ਤੇ ਉਸ ਕਾਲ ਰਿਕਾਰਡਿੰਗ ਦੇ ਵਿੱਚ ਕੀਰਤ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਰੇ ਬੋਲਦਾ ਪਿਆ ਹੁੰਦਾ ਕਿ ਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਮੁੰਬਈ ਆਉਂਦਾਗਾ ਤਾਂ ਮੈਂ ਉਸਦਾ ਕਛਹਿਰਾ ਪਾੜ ਦੇਊਂਗਾ ਤੇ ਉਸ ਨੂੰ ਬਹੁਤ ਕੁੱਟੂੰਗਾ। ਪਹਿਲਾਂ ਤੁਸੀਂ ਉਹ ਕਾਲ ਰਿਕਾਰਡਿੰਗ ਜ਼ਰੂਰ ਸੁਣੋ।
ਕਹਿੰਦਾ ਆ ਗਿਆ, ਏਦਾਂ ਕਰ ਲਓ, ਓਦਾਂ ਕਰ ਲਓ। ਮੈਂ ਗੱਲ ਕੀ, ਮੈਂ ਕਿਹਾ ਸਹੁੰ ਲੱਗੇ ਪਰਨਾ ਜਿਹਾ ਬਹੁਤ ਲਾ ਤੇ ਕੱਛੇ 'ਚ ਹੀ ਮਾਰੂ ਮੈਂ, ਕਛਹਿਰਾ ਹੀ ਪਾੜੂ ਇਹਦਾ, ਮੈਂ ਬਹੁਤ ਕਮੀਨਾ, ਸਹੁੰ ਲੱਗੇ। ਮੇਰਾ ਕੀ ਹੈ, ਮੈਂ ਹੁਣ ਪੁਲਿਸ ਨੂੰ ਫੋਨ ਲੱਗਿਆ ਨਾ, 50,000 ਲੈ ਲਓ, ਜਲਦੀ ਆ ਜਾਓ। ਉਹਨਾਂ ਨੇ ਆਉਣਾ ਭੱਜੇ ਮਾਂ ਚੋਦ।
ਹਾਂਜੀ, ਤੁਸੀਂ ਕਾਲ ਰਿਕਾਰਡਿੰਗ ਤਾਂ ਸੁਣ ਲਈ ਹੋਣੀ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕੱਲ ਮੁੰਬਈ ਗਿਆ ਸੀਗਾ ਕੀਰਤ ਕੋਲੇ ਤੇ ਉਸ ਤੋਂ ਜਾ ਕੇ ਮਾਫੀ ਮੰਗਵਾਈ ਹੈ। ਤੁਸੀਂ ਕਲਿੱਪ ਵੀ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ, ਜਿਸ ਦੇ ਵਿੱਚ ਕੀਰਤ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪੈਰਾਂ ਦੇ ਵਿੱਚ ਬੈਠਾ ਹੁੰਦਾ ਤੇ ਨਾਲ ਦੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਸਟੋਰੀ ਵੀ ਸਾਂਝੀ ਕਰੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਸ਼ਹਿਰ ਵੀ ਤੇਰਾ, ਜਗ੍ਹਾ ਵੀ ਤੇਰੀ, ਪਰ ਉੱਥੇ ਡਾਕਾ ਮੇਰਾ ਗਾ। ਬਾਕੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਸੁੱਖ ਰਤੀ ਤੇ ਕੀਰਤ ਨੇ ਬਹੁਤ ਗੰਦ ਪਾਇਆ ਹੋਇਆ ਸੀਗਾ, ਕਿ ਇਹਨਾਂ ਤੋਂ ਮਾਫੀ ਮੰਗਵਾਉਣੀ ਚਾਹੀਦੀ ਸੀ ਜਾਂ ਨਹੀਂ ਮੰਗਵਾਉਣੀ ਚਾਹੀਦੀ ਸੀ। ਤੇ ਨਾਲ ਦੀ ਨਾਲ ਸੁਰਲੀਨ ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇਹ ਵੀਡੀਓ ਸ਼ੇਅਰ ਕੀਤੀ ਤੇ ਕੈਪਸ਼ਨ ਦੇ ਵਿੱਚ ਲਿਖਿਆ ਕਿ ਕਿਉਂ ਪੈਂਦੀ ਆ ਹੁਣ ਤੱਕ ਚੈਂਪੀਅਨ, ਪਰਚਾ ਵੀ ਹੋਣਾ ਤੇਰੇ ਤੇ, ਪੈਸੇ ਵੀ ਮੈਂ ਤੇਰੇ ਹੱਡਾਂ ਦੇ ਵਿੱਚੋਂ ਕਢਵਾਉਂਗੀ, ਤੂੰ ਬਹੁਤ ਚੋਰੀ ਕਰ ਲਈ। ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਸੁੱਖ ਰਤੀ ਤੇ ਕੀਰਤ ਦੇ ਉੱਪਰ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਇਹ ਕੁੜੀਆਂ ਮੁੰਡਿਆਂ ਤੋਂ ਬਹੁਤ ਪੈਸੇ ਖਾ ਚੁੱਕੇ ਨੇ। ਤੇ ਹੁਣ ਦੇਖਣਾ ਇਹ ਬਣਦਾ ਕਿ ਸੁਰਲੀਨ ਕੀ ਕਾਰਵਾਈ ਪਾਉਂਦੀ ਹੈ ਸੁੱਖ ਰਤੀ ਤੇ ਕੀਰਤ ਦੇ ਉੱਪਰ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।